Sukhraj Singh ਬਹਿਬਲ ਕਲਾਂ ਗੋਲੀਕਾਂਡ ਤੋਂ ਲੈ ਕੇ ਹੁਣ ਤੱਕ ਕਾਫੀ ਚਰਚਾ ਦੇ ਵਿੱਚ ਹੈ। ਲੰਮਾ ਸਮਾਂ ਇਨਸਾਫ ਮੋਰਚੇ ਦੀ ਅਗਵਾਈ ਵੀ Sukhraj Singh ਨੇ ਕੀਤੀ ਹੈ ਤੇ ਪਿੱਛੇ ਜੇ ਉਹਨੇ ਸਰਕਾਰੀ ਨੌਕਰੀ ਜਿਹੜੀ ਸਰਕਾਰ ਵੱਲੋਂ ਮਿਲੀ ਸੀਗੀ, ਉਹ ਸ਼ਾਇਦ ਉਹਦੇ ਬ੍ਰਦਰ ਨੂੰ ਮਿਲੀ ਸੀਗੀ, ਉਹ ਨੌਕਰੀ ਉਹਨਾਂ ਨੇ ਛੱਡ ਦਿੱਤੀ ਸੀ। ਤਾਂ ਇੱਕ ਧਰਨਾ ਵੀ ਜਿਹੜਾ ਉਹਨਾਂ ਵੱਲੋਂ ਲਾਇਆ ਗਿਆ, ਉਹ ਵੀ ਚੁੱਕ ਲਿਆ ਗਿਆ ਸੀਗਾ। ਪਹਿਲਾਂ ਦੋਵੇਂ ਪਾਸੇ ਜਿਹੜੇ ਹਾਈਵੇ ਦੇ ਉਹ ਵੀ ਜਾਮ ਕੀਤੇ ਗਏ। ਕਾਫੀ ਕੁਝ ਇਸ ਮਾਮਲੇ 'ਚ ਹੁੰਦਾ ਨਜ਼ਰ ਆਇਆ। ਤੇ ਹੁਣ NIA ਨੇ Sukhraj Singh ਨੂੰ ਦਿੱਲੀ ਸੱਦਿਆ, ਦਿੱਲੀ ਉਹਦੇ ਤੋਂ ਪੁੱਛਗਿੱਛ ਹੈ।
ਬਿਲਕੁਲ ਜੀ, ਅੱਜ ਜਿਹੜੇ ਤੁਸੀਂ ਧਰਨੇ ਦੀ ਗੱਲ ਕਰਦੇ ਹੋ, ਜਿਹੜਾ ਉੱਥੇ ਲੱਗਿਆ ਵਾ ਸੀ ਬਰਗਾੜੀ ਦੇ ਵਿੱਚ, ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦਾ ਇਲਾਕਾ ਹੈ। ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਕਿ ਅਸੀਂ ਤੁਹਾਨੂੰ ਇਨਸਾਫ ਦਵਾ ਕੇ ਹਟਾਂਗੇ। ਇਨਸਾਫ ਤਾਂ ਕੀ ਦਿਵਾਉਣਾ ਹੈ, ਉਹ ਫਰੀਦਕੋਟ ਦੀ ਅਦਾਲਤ 'ਚੋਂ ਮਾਮਲਾ ਚੰਡੀਗੜ੍ਹ ਤਬਦੀਲ ਹੋ ਗਿਆ, ਕਿਉਂਕਿ ਕੱਲ੍ਹ ਤੱਕ ਤਾਂ Sukhraj Singh ਨੂੰ ਵੀ ਨਹੀਂ ਸੀ ਪਤਾ, ਬਸ ਉਹ ਕਹਿੰਦੇ ਵੀ ਨੋਟਿਸ ਮਿਲਿਆ ਮੈਨੂੰ, ਪਤਾ ਲੱਗੂਗਾ। ਅੱਜ ਕੱਲ੍ਹ ਹੀ ਉਹਨਾਂ ਨੇ ਵਾਅਦਾ ਕਰ ਲਿਆ ਸੀ ਕਿ ਜਦੋਂ ਮੈਂ ਉੱਥੋਂ ਵਾਪਸ ਆਇਆ ਤਾਂ ਮੈਂ ਮੀਡੀਆ ਨੂੰ ਸਾਰੀ ਗੱਲ ਦੱਸਾਂਗਾ। ਇਹ ਸਾਰਾ ਕੁਝ ਕਿਸੇ ਖਾਸ ਵਰਤਾਂਤ ਤੇ ਤਾਂ ਨਹੀਂ ਹੋ ਰਿਹਾ ਕਿ ਇਨਸਾਫ ਤਾਂ ਕੀ ਮਿਲਣਾ ਹੈ, ਜਿਹੜੇ ਉਹਦੇ ਸੂਤਰਧਾਰਾ ਪਾਰਟੀ ਦੇ ਉਹਨਾਂ ਨੂੰ ਹੀ ਜਿਹੜਾ ਹੈਗਾ ਹੋਰੇ ਪਾਸੇ ਉਲਝਾ ਦਿਓ।
Sukhraj Singh ਬਹਿਬਲ ਕਲਾਂ ਗੋਲੀਕਾਂਡ ਤੋਂ ਲੈ ਕੇ ਹੁਣ ਤੱਕ ਕਾਫੀ ਚਰਚਾ ਦੇ ਵਿੱਚ ਹੈ। ਲੰਮਾ ਸਮਾਂ ਇਨਸਾਫ ਮੋਰਚੇ ਦੀ ਅਗਵਾਈ ਵੀ Sukhraj Singh ਨੇ ਕੀਤੀ ਹੈ ਤੇ ਪਿੱਛੇ ਜੇ ਉਹਨੇ ਸਰਕਾਰੀ ਨੌਕਰੀ ਜਿਹੜੀ ਸਰਕਾਰ ਵੱਲੋਂ ਮਿਲੀ ਸੀਗੀ, ਉਹ ਸ਼ਾਇਦ ਉਹਦੇ ਬ੍ਰਦਰ ਨੂੰ ਮਿਲੀ ਸੀਗੀ, ਉਹ ਨੌਕਰੀ ਉਹਨਾਂ ਨੇ ਛੱਡ ਦਿੱਤੀ ਸੀਗੀ। ਤਾਂ ਇੱਕ ਧਰਨਾ ਵੀ ਜਿਹੜਾ ਉਹਨਾਂ ਵੱਲੋਂ ਲਾਇਆ ਗਿਆ, ਉਹ ਵੀ ਚੁੱਕ ਲਿਆ ਗਿਆ ਸੀਗਾ। ਪਹਿਲਾਂ ਦੋਵੇਂ ਪਾਸੇ ਜਿਹੜੇ ਹਾਈਵੇ ਦੇ ਉਹ ਵੀ ਜਾਮ ਕੀਤੇ ਗਏ। ਕਾਫੀ ਕੁਝ ਇਸ ਮਾਮਲੇ 'ਚ ਹੁੰਦਾ ਨਜ਼ਰ ਆਇਆ। ਤੇ ਹੁਣ NIA ਨੇ Sukhraj Singh ਨੂੰ ਦਿੱਲੀ ਸੱਦਿਆ, ਦਿੱਲੀ ਉਹਦੇ ਤੋਂ ਪੁੱਛਗਿੱਛ ਹੈ ਜੀ।
ਬਿਲਕੁਲ ਜੀ, ਅੱਜ ਜਿਹੜੇ ਤੁਸੀਂ ਧਰਨੇ ਦੀ ਗੱਲ ਕਰਦੇ ਹੋ, ਜਿਹੜਾ ਉੱਥੇ ਲੱਗਿਆ ਵਾ ਸੀ ਬਰਗਾੜੀ ਦੇ ਵਿੱਚ, ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਦਾ ਇਲਾਕਾ ਹੈ, ਉਹਨਾਂ ਦੀ ਭੂਮਿਕਾ ਵੀ ਬਹੁਤ ਰਹੀ ਹੈ। ਠੀਕ ਹੈ ਕਿ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਉਹਦੇ ਵਿੱਚੋਂ ਕੁਝ ਕਦਮ ਉੱਠਣ ਦੇ ਵਿੱਚ ਦੇਰੀ ਹੋਈ, ਪਰ ਫਿਰ ਵੀ ਉਹਨਾਂ ਨੇ ਕਿਹਾ ਸੀ ਕਿ ਸਾਡੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਆ ਕਿ ਅਸੀਂ ਤੁਹਾਡਾ ਇਹ ਕੇਸ ਦੇ ਵਿੱਚ ਨਿਪਟਾਰਾ ਕਰੀਏ। ਪਿਛਲੇ ਦਿਨਾਂ ਦੇ ਵਿੱਚ ਵੀ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਕਿ ਅਸੀਂ ਤੁਹਾਨੂੰ ਇਨਸਾਫ ਦਵਾ ਕੇ ਹਟਾਂਗੇ। ਇਨਸਾਫ ਤਾਂ ਕੀ ਦਿਵਾਉਣਾ ਹੈ, ਉਹ ਫਰੀਦਕੋਟ ਦੀ ਅਦਾਲਤ 'ਚੋਂ ਮਾਮਲਾ ਚੰਡੀਗੜ੍ਹ ਤਬਦੀਲ ਹੋ ਗਿਆ, ਜਿਵੇਂ ਪਹਿਲਾਂ ਨਿਰੰਕਾਰੀਆਂ ਦਾ ਹੋਇਆ ਸੀ 78 ਵੇਲੇ। ਸੋ ਇਹ ਚੀਜ਼ਾਂ ਸਾਰੀਆਂ ਸਵਾਲਾਂ ਦੇ ਘੇਰੇ ਦੇ ਵਿੱਚ ਸੀ। ਹੁਣ ਅਚਾਨਕ Bhai Sukhraj Singh ਜਿਹੜੇ ਕੱਲ ਰੂਬਰੂ ਵੀ ਹੋਏ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਨੋਟਿਸ ਭੇਜਿਆ, ਉਹਨਾਂ ਨੇ ਕੀ ਮੇਰੇ ਤੋਂ ਪੁੱਛਣਾ ਹੈ, ਮੈਂ ਹਰ ਹਾਲਤ ਜਾਵਾਂਗਾ। ਤੇ ਅੱਜ ਸਵੇਰੇ ਹੀ ਪਤਾ ਲੱਗਿਆ ਕਿ Bhai Sukhraj Singh ਉੱਥੇ ਪਹੁੰਚ ਗਏ ਸੀ। ਕੀ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ, ਕੀ ਲਿੰਕ ਹੈ ਕਿਹਦੇ ਨਾਲ, ਕਿਵੇਂ ਇਹ ਸਾਰਾ, ਕਿਤੇ ਕੋਈ ਵਿਦੇਸ਼ੀ ਲਿੰਕ ਤਾਂ ਨਹੀਂ, ਵਿਦੇਸ਼ੀ ਫੰਡਿੰਗ ਦਾ ਮਾਮਲਾ ਤਾਂ ਨਹੀਂ। ਤਮਾਮ ਗੱਲਾਂ ਬਾਤਾਂ ਨੇ ਜਿਹੜੀਆਂ ਇਹ ਇਸ ਵੇਲੇ ਬਹੁਤ ਉੱਭਰੀਆਂ ਹੋਈਆਂ ਨੇ। ਮੈਂ ਮਹਿਸੂਸ ਕਰਦਾ ਕਿ ਕਿਉਂਕਿ ਕੱਲ੍ਹ ਤੱਕ ਤਾਂ Sukhraj Singh ਨੂੰ ਵੀ ਨਹੀਂ ਸੀ ਪਤਾ, ਬਸ ਉਹ ਕਹਿੰਦੇ ਵੀ ਨੋਟਿਸ ਮਿਲਿਆ ਮੈਨੂੰ, ਪਤਾ ਲੱਗੂਗਾ। ਅੱਜ ਕੱਲ੍ਹ ਹੀ ਉਹਨਾਂ ਨੇ ਵਾਅਦਾ ਕਰ ਲਿਆ ਸੀ ਕਿ ਜਦੋਂ ਮੈਂ ਉੱਥੋਂ ਵਾਪਸ ਆਇਆ ਤਾਂ ਮੈਂ ਮੀਡੀਆ ਨੂੰ ਸਾਰੀ ਗੱਲ ਦੱਸਾਂਗਾ ਕਿ ਕਿਹੜੇ ਮੁੱਦੇ ਦੇ ਉੱਤੇ ਮੈਨੂੰ ਬੁਲਾਇਆ ਗਿਆ। ਇਹ ਅਚਾਨਕ ਉਹਨਾਂ ਨੂੰ ਬੁਲਾ ਲੈਣਾ ਕਾਫੀ ਸਵਾਲ ਖੜੇ ਕਰਦਾ ਹੈ ਕਿ ਕਿਧਰੇ ਇਹ ਸਾਰਾ ਕੁਝ ਕਿਸੇ ਖਾਸ ਵਰਤਾਂਤ ਤੇ ਤਾਂ ਨਹੀਂ ਹੋ ਰਿਹਾ ਕਿ ਇਨਸਾਫ ਤਾਂ ਕੀ ਮਿਲਣਾ ਹੈ, ਜਿਹੜੇ ਉਹਦੇ ਸੂਤਰਧਾਰਾ ਪਾਰਟੀ ਦੇ ਉਹਨਾਂ ਨੂੰ ਹੀ ਜਿਹੜਾ ਹੈਗਾ ਹੋਰੇ ਪਾਸੇ ਉਲਝਾ ਦਿਓ। ਤੇ ਇੱਕ ਪੁਰਾਣੀ ਕਹਾਵਤ ਆ ਵੀ ਐਸਾ ਘਾਸ ਘਸੋੜੋ ਨਾ ਗਧੇ ਖਾਏ ਨਾ ਘੋੜੋ। ਅਜੇ ਤੱਕ ਕੋਈ ਇਨਸਾਫ ਨਜ਼ਰ ਆਉਂਦਾ ਨਹੀਂ। ਜੇ ਇੱਥੇ 1984 ਦੇ ਕਤਲੇਆਮ ਦਾ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਅਜੇ ਤੱਕ ਕੇਸ ਚੱਲ ਰਹੇ ਨੇ, ਤੇ ਸਾਨੂੰ ਫਿਰ ਬਸ ਡਾਕਟਰ ਸੁਰਜੀਤ ਪਾਤਰ ਦੀ ਕਵਿਤਾ ਹੀ ਯਾਦ ਰਹਿ ਜਾਂਦੀ ਹੈ, ਇਸ ਅਦਾਲਤ ਵਿੱਚ ਬੰਦੇ ਵਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਕੋਰ ਇੰਨਾ ਚਿਰ ਇਹ ਉਜੜੀ ਘਰੇ ਜਾਣ, ਹੋਰ ਕਿੰਨਾ ਕੁ ਚਿਰ ਇੱਥੇ ਖੜੇ ਰਹਿਣਗੇ। ਫਿਰ ਉਹ ਕਵਿਤਾ ਯਾਦ ਕਰਕੇ ਹੀ ਸਾਰਨਾ ਪੈ ਜਾਂਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।